हाँ और ते, ते। आ, था। सारे पंजाब के लोग खास करके लुधियाना के सारे कांग्रेसी वर्कर सहबाना

ਸ਼ਬਦਾਂ ਦੇ ਰਾਹੀਂ ਬਿਆਨ ਨਹੀਂ ਕਰ ਸਕਦਾ ਕਿ ਮੈਂ ਉਹ ਨਾਦ ਅਸਾਮ ਕੀ ਉਤਾਰਾਂਗਾ ਮੈਨੂੰ ਲੱਗਦਾ ਮੇਰੀਆਂ ਸੱਤ ਪੀੜੀਆਂ ਲੱਗਿਆ ਰਹਿਣ ਤਦ ਵੀ ਨਵਿਆਣਾ ਦੇ ਲੋਕਾਂ ਦਾ ਅਸੀਂ ਉਹ ਸਾਥ ਦੀ ਉਤਾਰ ਸਕਦੇ 11 ਚੁੱਪ ਕਰਾਏ ਹੋ ਮੈਨੂੰ ਲੋਕ ਮਾਰੀ ਕਹਿੰਦੇ ਸਰ ਕੋਈ ਕਹਿੰਦੇ ਸੀ ਲੁਧਿਆਣਾ ਇਹਦੀ ਇੱਕ ਤਰੀਕ ਤੋਂ ਬਾਅਦ ਰੁਕਣਾ ਨਹੀਂ ਹੈ ਕੋਈ ਕਹਿੰਦੇ ਸੀ ਸਾਨੂੰ ਸਮਰਥਨ ਦੇਤਾ ਕੋਈ ਕਹਿੰਦੇ ਸੀ ਵਿੜਿੰਗ ਪਤਾ ਨਹੀਂ ਬਹੁਤ سارے ਇਲਜ਼ਾਮات ਬਹੁਤ ਸਾਰੀਆਂ ਗੱਲਾਂ ਰਾਜੇ ਵਿੜਿੰਗ ਦੇ ਬਾਰੇ ਲੋਕਾਂ ਨੇ ਕਹੀਆਂ ਪਰ ਉਹਨਾਂ ਸਾਰੀਆਂ ਗੱਲਾਂ ਨੂੰ ਲੋਰੀਆਣਾ ਦੇ ਲੋਕਾਂ ਨੇ ਔਰ ਮੇਰੇ ਭਰਾਵਾਂ ਨੇ ਨਕਾਰਿਆ ਔਰ ਮੈਂ ਇੱਕ ਦਿਨ ਗੱਲ ਕੀਤੀ ਸੀ ਮੇਰਾ ਦੋਸਤ ਸਿੰਘ ਦਿਨ ਵਾਲ ਘਟਾਉਣ ਗਿਆ ਕਿਸੇ ਵਿਅਕਤੀ ਤੋਂ ਕਿ ਉਹ ਕਹਿੰਦਾ ਵੀ ਲੋਰੀਆਣਾ ਦਾ ਸੀ पुराना उड़ा साथी सी वाल कटो कंठन वाला मेरा वीर कहना भाई किसको वोट डाल रहे हो तो कहना जी आप बताइए आप मालिक के हैं मैं तो आपके कहने पे डालूंगा कहना भाई मैं किसी का नहीं कहूंगा तू बता के इसको वोट देगा कहता जी फिर मेरा मन तो जो बाहरी बाहरी जिसको कहते हैं जरा बाहर का कह दिया मेरा जी कर मैं उन्होंने वोट पावा आज जो लुधियाना दे लोगों ने प्रूव करता ਹੁਣ ਮੈਂ ਕੇਵਲ ਜਿਨ੍ਹਾਂ ਲੋਕਾਂ ਨੇ ਵੋਟਾਂ ਪਾਈਆਂ ਮੈਂ ਉਹਨਾਂ ਦਾ ਐਮਪੀ ਨਹੀਂ ਹਾਂ ਉਹਨਾਂ ਦੇ ਤਾਂ ਮੈਂ ਚਰਨਾਂ ਦੇ ਥੱਲੇ ਪਈ ਮਿੱਟੀ ਨੂੰ ਹਮੇਸ਼ਾ ਆਪਣੇ ਮੱਥੇ ਤੇ ਲਾ ਕੇ ਆਸ਼ੀਰਵਾਦ ਉਹਨਾਂ ਦਾ ਲਵਾਂਗਾ ਜਿਨ੍ਹਾਂ ਨੇ ਮੈਨੂੰ ਵੋਟਾਂ ਪਾਈਆਂ ਲੇਕਿਨ ਮੈਂ ਉਹਨਾਂ ਦਾ ਵੀ ਐਮਪੀ ਹਾਂ ਜਿਨ੍ਹਾਂ ਨੇ ਲੋਗਾਂ ਨੇ ਮੈਨੂੰ ਨਹੀਂ ਵੋਟਾਂ ਪਾਈਆਂ ਉਹ ਵੀ ਬਹੁਤ ਸਾਰੇ ਮੇਰੇ ਸੱਜਣਾ ਨੂੰ ਗਦਿਆਂ ਨੇ ਬਹੁਤ ਸਮਝਦਾ ਲੋਕਾਂ ਨੂੰ ਇਸ ਚੋਣਾਂ ਦੇ ਅੰਦਰ ਉਮਰਾ ਕਿਤਾ ਗਿਆ ਧਰਮ ਦਾ ਨਾਮ ਲੈ ਕੇ ਮੇਰੇ ਰਾਮ ਜੀ ਦਾ ਨਾਮ ਲੈ ਕੇ ਔਰ ਰਾਮਜੀ ਨੇ ਅਜ ਸਿੱਧ ਕਰਤਾ ਕਿ ਅਯੁੱਧਿਆ ਦੇ ਵਿੱਚ ਕਾਂਗਰਸ ਪਾਰਟੀ ਦੀ ਜਿੱਤ ਹੋ ਗਈ ਹੈ ਇਹ ਆਪਣੀ ਆਪ ਦੇ ਵਿੱਚ ਇਹ ਉਹਨਾਂ ਤਾਕਤਾਂ ਨੂੰ ਸਨੇਹ ਹੈ ਜਿਹੜੀਆਂ ਤਾਕਤਾਂ ਮੇਰੇ ਦੇਸ਼ ਨੂੰ ਤੋੜਨਾ ਚਾਹਦੀਆਂ ਜਿਹੜੇ ਮੇਰੇ ਗੁਰੂਆਂ ਨੂੰ ਮੇਰੇ ਭਗਵਾਨ ਨੂੰ ਵੇਚਣਾ ਚਾਹਦੇ ਰਾਮ ਅਯੁੱਧਿਆ ਦੇ ਵਿੱਚ ਜਿੱਤ ਹੋਣੀ ਅਨੁਤਰ ਪ੍ਰਦੇਸ਼ ਸੀਟਾਂ ਭਾਜਪੀ ਨੇ ਹਰ ਕੱਢ ਜਾਣੀਆਂ ਔਰ ਅਕਲੇਸ਼ ਸ਼ਾਗਰਦੀ ਧਰਮਪਰਤੀ 60 ਲੱਖ ਵੋਟਾਂ ਤੇ ਜਿੱਤਨੀਆਂ ਇਹ ਆਪਣੇ ਆਪ ਸੁਸਨੇਹ ਹੈ ਕਿ ਤੁਸੀਂ ਰਾਮ ਜੀ ਨੂੰ ਜਿਸ ਪ੍ਰਕਾਰ ਮੈਂ ਦੇਖਿਆ ਮੇਰਾ ਮੇਰੇ ਮਨ ਨੂੰ ਦਰਦ ਹੋਇਆ ਅਖੀਰਲੇ ਦਿਨਾਂ ਵਿੱਚ ਰਾਮ ਜੀ ਦੇ ਛੱਡੇ ਲਾ ਕੇ ਜਿਹਦੇ ਤੇ ਭਗਵਾਨ ਰਾਮ ਦੀ ਫੋਟੋ ਸੀ ਉਹ ਇਹਨਾਂ ਨੇ ਜਗਾ ਜਗਾ ਤੇ ਬੰਨਤੇ ਔਰ ਕਈ ਡਿਗ ਡਿਗ ਕੇ ਮਾਫੀ ਚਾਹਣਾ ਮੈਨੂੰ ਬੜੀ ਇਸ ਗੱਲ ਦੀ ਸ਼ਰਮ ਹੋ ਲ ਕੁੜੇ ਦੇ ਢੇਰ ਚ ਜਿਹੜੇ ਬੰਦੇ ਸੀ ਉਹ ਯਾਦ ਕਰਾਉਣਾ ਚਾਹੁੰਦੇ ਸੀ ਪ੍ਰਸ਼ਾਦ ਲੈ ਆਏ ਹਨ ਯੋਧਿਆ ਦਾ ਤੇ ਉਹ ਜੋ ਬੇਅਦਬੀ ਹੋਈ ਮੈਂ ਸਮਝਦਾ ਕਿ ਅਗਰ ਇਸ ਪ੍ਰਕਾਰ ਕੋਈ ਹੋਰ ਤਰ੍ਹਾਂ ਇਸ ਤਰ੍ਹਾਂ ਦੀ ਬੇਅਦਬੀ ਹੋ ਜਾਂਦੀ ਤਾਂ ਬਹੁਤ ਜ਼ਿਆਦਾ ਰੌਲਾ ਪੈ ਜਾਣਾ ਸੀ ਕਿਉਂਕਿ ਮੈਂ ਸਮਝਦਾ ਸਾਡੇ ਭਗਵਾਨ ਦੀ ਜਿਸ ਪ੍ਰਕਾਰ ਫੋਟੋ ਲਾ ਕੇ ਜਗਾ ਜਗਾ ਬੰਦ ਕੇ ਛਿੜਛਿੜੀ ਸਿੱਧਗੇ ਸੋ ਇਹ ਕੋਈ ਬਹੁਤੀ ਚੰਗੀ ਗੱਲ ਨਹੀਂ ਸੀਗੀ ਪਰ ਫਿਰ ਵੀ ਇਹਨਾਂ तमाम ਚੀਜ਼ਾਂ ਦੇ ਬਾਵਜੂਦ ਵੀ ਬਹੁਤ ਵੱਡਾ ਫਤਵਾ ਮੈਨੂੰ ਮਿਲਿਆ ਹੈ ਆਉਣ ਵਾਲਾ ਜਿਹੜਾ ਸਮਾਂ ਹੈ ਉਹ ਮੇਰੇ ਵਾਸਤੇ ਤੁਹਾਨੂੰ ਇਹ ਮੇਰੀ ਜਿੱਤ ਹੈ ਜਿਹਦੀ ਮੈਨੂੰ ਬੇਹਤ ਖੁਸ਼ੀ ਹੈ ਪਰ ਇਹਦੇ ਨਾਲ ਨਾਲ ਮੇਰੇ ਕੋਲ ਬਹੁਤ ਵੱਡੇ ਚੈਲੰਜਸ ਰਹਿ ਗਏ ਨੇ ਮੇਰੇ ਤੇ ਅੱਜ ਹੀ ਚਿੰਤਾ ਹੈ ਮੈਂ ਰਾਸ ਸੱਚ ਕਿਉਂਕਿ ਅੱਜ ਬਹੁਤਾ ਅਸੀਂ ਸਵਾਗਤ ਨਹੀਂ ਕੀਤਾ ਨਾ ਹੀ ਕੋਈ ਜਸ਼ਨ ਮਨਾਇਆ ਹੈ ਇਦਾਂ ਆਈ ਚਾਂਸ ਹੋ ਗਿਆ ਪਰ ਸਾਡਾ ਸਨੇਹਾ ਸੀਗਾ ਕਿ ਅਸੀਂ ਜਿਹੜਾ ਜਸ਼ਨ ਹੈ ਜਰੂਰ ਜਿੱਤਦਾ ਮਨਾਵਾਂਗੇ ਲੇਕਿਨ 6 ਤਰੀਕ ਤੋਂ ਬਾਅਦ ਸਾਰੀ ਆਬੇ ਲੀਡਰਸ਼ਿਪ ਨਾਲ ਪਲੈਨਿੰਗ ਕਰਕੇ ਲੇਕਿਨ 6 ਤੱਕ ਕੋਈ ਸੇ ਪ੍ਰਕਾਰ ਦਾ ਕੋਈ ਅਸੀਂ ਜਸ਼ਨ ਨਹੀਂ ਮਨਾਵਾਂਗੇ ਅਸੀਂ ਧਾਰਮਿਕ ਸਥਾਨਾਂ ਤੇ ਜਾ ਕੇ ਅਸੀਂ ਧੰਨਵਾਦ ਕਰਾਂਗੇ ਸਾਰੇ ਸਾਡੇ ਧਰਮਾਂ ਦਾ ਜਾ ਕੇ ਸਾਡੇ ਗੁਰੂਆਂ ਦਾ ਲੇਕਿਨ ਕਿਸੇ ਪ੍ਰਕਾਰ ਦਾ ਜਸ਼ਨ ਨਹੀਂ ਹੋਊਗਾ ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਕਹਿੰਨਾ ਬਹੁਤ ਸਾਰੇ ਲੋਕ ਕਦੇ ਕਹਿ ਦਿੰਦੇ ਆ ਕਿ ਰਾਜਾ ਵੜਿੰਗ ਕਿਸੇ ਪਤਾ ਜਾਂ ਦੂਸਰੇ ਦੀ ਨਹੀਂ ਕਰਦਾ ਰਾਜਾ ਵੜਿੰਗ ਇੱਕ ਸੈਕੂਲਰ ਸੋਚ ਦਾ ਮਾਲਕ ਹੈ ਰਾਜਾ ਵੜਿੰਗ ਨੂੰ ਮੇਰੇ ਗੁਰੂ ਮਹਾਰਾਜ ਨੇ ਹੀ ਸਿਖਾਇਆ ਕਿ ਸਭ ਦੇ ਧਰਮਾਂ ਦਾ ਅਸੀਂ ਸਤਿਕਾਰ ਕਰਨਾ ਹੈ ਔਰ ਕਿੱਥੇ ਵੀ ਸਨੇਹਾ ਹੋਂਦੀ ਸਾਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਬਰ ਵੀ ਕੀਤਾ ਹੈ ਜੇ ਖੁਦਾ ਨਾ ਖਾਤਸਾ ਸਾਡੇ ਮੂੰਹ ਚੋਂ ਕਦੇ ਨਿਕਲ ਜੇ ਕਿ ਇਹ ਬਾਬੇ ਨਾਨਕ ਦਾ ਪੰਜਾ ਹੈ ਭਾਵੇਂ ਅਕਾਲੀ ਦਲ ਵਾਲੇ ਕਹਿ ਦਿੰਦੇ ਕਿ ਬਾਬੇ ਨਾਨਕ ਦੀ ਤੱਕੜੀ ਹੈ ਕਾਸੀ ਉਹਨੇ ਤੇ ਨਹੀਂ ਮਾਫੀ ਮੰਗੀ ਐ ਪਰ ਅਸੀਂ ਜੋ ਸਨੇਹ ਹੈ ਸਾਥ ਸੰਗਤ ਦਾ ਚਾਹੇ ਉਹ Hindu ਧਰਮ ਦਾ ਸਨੇਹ ਨਾਮ ਹੋਵੇ ਜੇ ਉਹ Hindu ਧਰਮ ਦਾ ਜਸ਼ਨ ਮਨਾਇਆ ਤਾਂ ਮੈਨੂੰ ਪਤਾ ਹੈ ਕਿ ਮੈਂ ਘਰ ਘਰ ਜਾ ਕੇ ਕਿਦਰ ਬਾਦੇ ਵਿੱਚ ਰਾਮ ਮੰਦਰ ਜੀ ਦੀ ਪ੍ਰਤੀਸ਼ਟਾ ਜਿਹਨੂੰ ਸਿੱਹੀ ਦੀਵੇ ਬੰਡੇ ਤੇਲ ਦਿੱਤਾ ਲੋਕਾਂ ਨੂੰ ਗੱਦੇਉ ਦਿੱਤੇ ਜਸ਼ਨ ਮਨਾਇਆ ਉਹ ਕਿਉਂਕਿ ਉਹ ਸਾਡੇ ਸਨੇਹਾ ਸੀਗਾ ਇਹ ਨਹੀਂ ਹੁਣ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੁਨੇਹਾ ਇਸ ਕਰਕੇ ਕਿਸੇ ਪ੍ਰਕਾਰ ਦਾ ਉਜਸ਼ਨ ਨਹੀਂ ਹੈ। ਔਰ ਬਹੁਤ ਸਾਰਾ ਕੰਮ ਹੈ। ਇਹ ਕੇਵਲ ਕਲੀ ਜਿੱਤ ਦਾ ਉਜਸ਼ਨ ਨਹੀਂ ਹੈ। ਇਸ ਤੋਂ ਬਾਅਦ ਬਹੁਤ ਵੱਡੇ ਚੈਲੰਜਸ ਅਗੇ ਨੇ ਜਿਹੜਾ ਸਾਡਾ ਰੋਡ ਮੈਪ ਅਸੀਂ ਡਰਾਈਵ ਇਟ ਦਿੱਤਾ ਹੈ। ਉਹ ਵੀ ਸਾਡਾ ਓਪਨ ਸੀਗਾ ਬਹੁਤ ਸਾਰੇ ਹੋਰ ਸੁਝਾਅ ਵੀ ਆਏ ਹੈ। ਅਸੀਂ ਉਹਨਾਂ ਤੇ ਆਉਣ ਵਾਲੇ ਸਮੇਂ 'ਚ ਕੰਮ ਕਰਨਾ ਹੈ। ਕਿ ਕਿੱਦਾਂ ਅਸੀਂ ਉਹਨੂੰ ਅੱਗੇ ਲੈ ਕੇ ਜਾਣਾ ਹੈ। ਔਰ ਮੈਨੂੰ ਲੱਗਦਾ ਹੈ ਕਿ ਬਾਬਾ ਜੀ ਕਿਰਪਾ ਕਰਨਗੇ ਔਰ ਅੱਜ ਬਹੁਤ ਵੱਡੀ ਚਿਤ ਜਿਹੜੀ ਐਨਡੀਏ ਵੀ ਔਰ ਐਨਡੀਏ ਨੂੰ ਜਿਹੜੀ ਲੋਕਾਂ ਨੇ ਸਖਸ ਹੋਣ ਦਾ ਕੰਮ ਕੀਤਾ ਹੈ ਔਰ ਇੰਡੀਆ ਗਠਜੰਬੰਦਨ ਦੀ ਹੋਈ ਹੈ ਮੈਂ ਸਮਝਦਾ ਹਾਂ ਕਿ ਆਪਣੇ ਆਪ ਦੇ ਵਿੱਚ ਮਸਾਲ ਹੈਗੀ ਹੈ ਸੁਮ੍ਰਿਤੀ ਰਾਣੀ ਨੂੰ ਵੀ ਹਰਾ ਦਿੱਤਾ ਗਿਆ ਉਤਰ ਪ੍ਰਦੇਸ਼ੋਂ ਔਰ ਅਯੁੱਧਿਆ ਦਾ ਮੈਂ ਤੁਹਾਨੂੰ ਦੱਸਦਾ ਕਿ ਅਯੁੱਧਿਆ ਦੇ ਵਿੱਚ ਬੀਜੇਪੀ ਦਾ ਵਿਅਕਤੀ ਹਾਰਨਾ

ਔਰਾਂ ਦੇ ਦਿਨਾਂ ਚ ਸਰਕਾਰ ਬਣਾਉਣ ਦੇ ਵਿੱਚ ਕਾਮਯਾਬ ਹੋਵੇ ਔਰ ਨਾਲ ਹੀ ਮੈਂ ਪੰਜਾਬ ਦੇ ਲੋਕਾਂ ਦਾ ਪ੍ਰਧਾਨ ਹੋਣ ਦੇ ਨਾਤੇ ਕਿਉਂਕਿ ਬਤੌਰ ਪ੍ਰਧਾਨ ਮੇਰੀ ਬਹੁਤ ਜ਼ਿੰਮੇਵਾਰੀ ਬੰਦੀ ਸੀ ਬਹੁਤ ਵੱਡੀ ਇੱਜ਼ਤ ਪ੍ਰਾਪਤ ਸੱਤ ਸੀਟਾਂ ਮੈਨੂੰ ਅਕਸਰ ਮੀਡੀਆ ਵਾਲੇ ਪੁੱਛਦੇ ਸੀ ਕਿ ਭਾਈ ਕਿੰਨੀਆਂ ਸੀਟਾਂ ਤੁਸੀਂ ਲੈ ਕੇ ਜਾਓਗੇ ਤੇ ਮੈਂ ਉਹਨਾਂ ਨੂੰ ਕਹਿੰਦਾ ਸੀ ਨੰਬਰ ਨਹੀਂ ਹੈ ਮੈਂ ਦਾ 013 ਕਹਾ 130 ਕਹਾ

ਅਸੀਂ ਸਾਰਿਆਂ ਨੇ ਰਲ ਮਿਲ ਕੇ ਮੇਰੇ ਸਰਜੇ ਖੱਬੇ ਬੈਠੇ ਜਿਹੜੇ ਲੋਕ ਐ ਇਹ ਰਾਜਾ ਵੜੀ ਨਹੀਂ ਇਕੱਲਾ ਜਿੱਤਿਆ ਇਹਨਾਂ ਸਾਰਿਆਂ ਦੀ ਬਹੁਤ ਸਾਰੇ ਲੋਕ ਆਏ ਨੇ ਕਿਉਂਕਿ ਅ ਕਈਆਂ ਨੂੰ ਇਹ ਸੀਗਾ ਵੀ ਪ੍ਰੋਗਰਾਮ ਅਸੀਂ ਮੰਦਰ ਮੱਥਾ ਦੇਖਣਾ ਸੀ ਗੁਰਦੁਆਰਾ ਸਾਹਿਬ ਦੇਖਣਾ ਸੀ ਉਹਨਾਂ ਸਾਰਿਆਂ ਦਾ ਵੀ ਸਾਥੀਆਂ ਦਾ ਹਰ ਵਿਅਕਤੀ ਦਾ ਅੱਜ ਮੇਰੀ ਜਿੱਤ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ ਛੋਟਾ ਤੋਂ ਛੋਟਾ ਵਰਕਰ ਵੱਡੇ ਤੋਂ ਵੱਡਾ ਵਰਕਰ तमाम कंटेस्टेड ਕੈਂਡੀਡੇਟ ਸਾਡੇ ਐਮਐਲਏ ਸਹਿਬਾਨ ਬਹੁਤ ਬੜਾ ਇਹਨਾਂ ਨੇ ਮੇਰੀ ਜਿੱਤ ਦੇ ਵਿੱਚ ਯੋਗਦਾਨ ਪਾਇਆ ਸੋ ਆਖ ਵਿੱਚ ਮੇਰੇ ਦੋਸਤਾਂ ਨੂੰ ਮੇਰੇ ਦੋਸਤਾਂ ਨੂੰ ਜਿਹੜੇ ਚੋਣ ਹਾਰ ਗਏ ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ ਅੰਦਰੁਸਤੀ ਬਖਸ਼ੇ ਪਰ ਮੈਂ ਉਹਨਾਂ ਨੂੰ ਇੱਕ ਰਾਏ ਦੇਣੀ ਚਾਹੁੰਦਾ ਹਾਂ ਤੁਹਾਡੇ ਦਾ ਜਿਸ ਪ੍ਰਕਾਰ ਦੀ ਕੋਚੀਆਂ ਮਿਆਰ ਤੋਂ ਗੇਤ ਕੇ ਜਿਸ ਪ੍ਰਕਾਰ ਦੀ ਸਿਆਸਤ ਉਹਨਾਂ ਲੋਕਾਂ ਨੇ ਕੀਤੀ ਉਹ ਸਾਨੂੰ ਸਾਰਿਆਂ ਨੂੰ ਪਰਨ ਕਰਨਾ ਚਾਹੀਦਾ ਕਿ ਅਸੀਂ ਇਹੋ ਜੀ ਸਿਆਸਤ ਨਾ ਕਰੇ ਕਿਸੇ ਵਿਅਕਤੀ ਨੂੰ ਘਰੇ ਲੈ ਜਾਣਾ ਕਿਸੇ ਦੀ ਮਿਹਨਤ ਕਰਕੇ ਉਹਨੂੰ ਚਾਹ ਪਿਉਣਾ ਹਸਤੇ ਲੈ ਕੇ ਜਾਣਾ ਔਰ ਫਿਰ ਇਹ ਕਹਿਣਾ ਮੇਰਾ ਸਮਰਥਨ ਕਰਤਾ ਕਿਸੇ ਨੇ ਕੋਈ ਚਿੱਠੀ ਜਾਲੀ ਬਣਾ ਲੈਣੀ ਫਿਰ ਲਾਈਵ ਹੋ ਜਾਣਾ ਕਿ ਫਲਾਨੀ ਜਗ੍ਹਾ ਤੇ ਫਲਾਨਾ ਇੰਚਾਰਜ ਲਾਤਾ ਫਲਾਨੀ ਜਗ੍ਹਾ ਤੇ ਫਲਾਨਾ ਇੰਚਾਰਜ ਲਾਤਾ ਕਿ ਅਸੀਂ ਵੀ ਨੂੰ ਉਪਾਲਦੇ 10% ਦੇ ਥੱਲੇ ਮਿੱਟੂ ਜੀ ਨੇ ਕੰਮ ਕੀਤਾ ਫਿਰ ਮਿੱਟੂ ਜੀ ਨੇ ਜਲਦੀ ਜਲਦੀ ਲਾਈਵ ਹੋ ਗਏ ਕਿ ਮੈਨੂੰ ਇਹਨਾਂ ਨੇ ਸਮਰਥਨ ਦੇ ਤਾਂ ਹੁੰਦਾ ਮੈਨੂੰ ਵੋਟਾਂ ਪਾਦੇਓ ਸੋ ਇਹੋ ਜਿਹੀਆਂ ਜਿਹੜੀਆਂ ਹਰਕਤਾਂ ਇਹ ਸ਼ੋਭਾ ਨਹੀਂ ਦਿੰਦੀਆਂ ਮੈਨੂੰ ਬਿੱਟੂ ਜੀ ਤੇ ਅਫਸੋਸ ਹੈ ਚੰਗਾ ਹੁੰਦਾ ਅੱਜ ਬਿੱਟੂ ਕਾਂਗਰਸ ਪਾਰਟੀ ਦਾ ਮੈਂਬਰ ਆਫ ਪਾਰਲੀਮੈਂਟ ਹੁੰਦਾ ਕਾਂਗਰਸ ਪਾਰਟੀ ਤੋਂ ਚੋਣ ਲੜਦਾ ਤੇ ਅੱਜ ਉਹ ਫੇਰ ਚੌਥੀ ਵਾਰੀ ਦੇਸ਼ ਦੀ ਲੋਕ ਸਭਾ ਚ ਜਾਂਦਾ ਲੇਕਿਨ ਜਦੋਂ ਤੁਸੀਂ ਬਾੜੀ ਸੋਚ ਰੱਖੋਗੇ ਤਾਂ ਫਿਰ ਪ੍ਰਮਾਤਮਾ ਤੁਹਾਡੇ 'ਤੇ ਕਿਰਪਾ ਨਹੀਂ ਕਰੇਗਾ ਸੋ ਅਗਰ ਬਿੱਟੂ ਹੁੰਦਾ ਤਾਂ ਸ਼ਾਇਦ ਨਾ ਜਮਣੇ ਕਿੱਥੇ ਹੁੰਦਾ ਹੀ ਨਾ ਪਰ ਕਰੇ ਕਰਾਵੇ ਆਪਣੇ ਆਪ ਕੰਟਰੋਲ ਪਾਰਟੀ ਦੇ ਪਰ ਉਹਨਾਂ ਨੂੰ ਸਾਰੇ ਸਾਥੀਆਂ ਨੂੰ ਸਾਰੇ ਪੰਜਾਬ ਦੇ ਹਰ ਵਸਿੰਦੇ ਨੂੰ ਜਿਹੜਾ ਕਾਂਗਰਸ ਪਾਰਟੀ ਨੂੰ ਬੇਸ਼ੱਕ ਉਹਨੇ ਵੋਟ ਪਾਈ ਹੈ ਬੇਸ਼ੱਕ ਉਹਨੇ ਨਹੀਂ ਪਾਈ ਅੱਜ ਨਹੀਂ ਪਾਈ ਤਾਂ ਕੱਲ ਪਾ ਦੇਗਾ ਅਸੀਂ ਤਾਂ ਮੰਗਤੇ ਹੁਮਨੇ ਅਸੀਂ ਤਾਂ ਮੰਗਣਾ ਹੈ ਅੱਜ ਵੀ ਮੰਗਣਾ ਹੈ ਕੱਦ ਵੀ ਮੰਗਣਾ ਹੈ ਸੋ ਦੁਬਾਰਾ ਫੇਰ ਦਿਲ ਦੀਆਂ ਗਹਿਰਾਈਆਂ ਚ ਉਹਨਾਂ तमाम ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਨੂੰ ਬਹੁਤ ਸਾਰਾ ਪਿਆਰ ਦਿੱਤਾ ਔਰ ਆਸ ਕਰਦੇ ਹਾਂ ਆ ਮੇਰੀ ਜਿਹੜੀ ਟੀਮ ਹੈ ਸਾਡੇ ਸਾਥੀ ਹੈ ਸਾਰੇ ਅਸੀਂ ਸਾਰੇ ਰਲ ਕੇ ਮੇਰੀ ਤਰਫ ਪਰ ਆਏ ਦੋਨੇ ਜਣੇ ਅਸੀਂ ਇਹਨਾਂ ਦੀ ਗਾਈਡੈਂਸ ਦੇ ਨਾਲ ਸਾਰੇ ਲੀਡਰ ਸਹਿਬਾਨਾਂ ਦੀ ਗਾਈਡੈਂਸ ਨਾਲ ਅਸੀਂ ਆਉਣ ਆਏ ਹੁਦਿਆਕੇ ਦੀ ਸੇਵਾ ਕਰਾਂਗੇ ਇਹ ਮਨੋਰਥ ਕਰਨਾ ਦੁਬਾਰਾ ਫੇਰ ਦੁਨੀਆ ਕਰੇਗਾ ਤੁਸਾਂ ਸਾਰੇ ਆਉਂਦੇ ਰਹੋ ਜੀ ਤੁਸੀਂ ਆਪਣੇ ਕਾਂਗਰਸ ਦੀ ਜੀ ਤੁਸੀਂ ਮੈਂਡ